ਅਸੀਂ ਸਾਰੇ ਨੌਜਵਾਨ ਇਕੱਠੇ ਹੋਏ ਆ ਅਸਲ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਹਾੜਾ ਮਨਾਉਣ ਦੇ ਲਈ। ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜਾ ਉੱਨੀ ਸਾਲਾਂ ਦਾ ਸ਼ਹੀਦ ਹੋਇਆ, ਉਹਦਾ ਜਨਮ ਦਿਨ ਅੱਜ ਅੱਜ ਅਸੀਂ ਮਨਾ ਕਿਉਂ ਰਹੇ ਹਾਂ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਕਰਕੇ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਮਨਾਉਣ ਦਾ ਇੱਕ ਢੰਗ ਵੀ ਤਰੀਕਾ ਬਦਲ ਰਹੇ ਹਾਂ। ਅੱਜ ਜੋ ਹਾਲਾਤ ਹੈ ਸਾਡੇ ਪੂਰੇ ਪੰਜਾਬ ਦੇ, ਭਾਰਤ ਦੇ ਜਾਂ ਘਰਾਂ ਦੇ ਗੱਲ ਕਰ ਲਈਏ, ਆਪਣੇ ਘਰਾਂ ਤੋਂ ਸ਼ੁਰੂ ਕਰੀਏ ਵੀ ਅੱਜ ਘਰਾਂ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਨੌਜਵਾਨ ਹੈ, ਸਾਡੀ ਹਾਲਤ ਇਹ ਹੈ ਵੀ ਘਰਾਂ ਦੇ ਵਿੱਚ ਬੈਠ ਕੇ ਵੀ ਸਾਨੂੰ ਕੋਈ ਭਵਿੱਖ ਨਹੀਂ ਜਾਪਦਾ ਵੀ ਅਸੀਂ ਕਰਨਾ ਕੀ ਹੈ। ਇਸ ਇਸ ਇਕੱਠ ਦਾ ਸੁਨੇਹਾ ਪੂਰੇ ਪੰਜਾਬ ਭਰ ਦੀ ਨੌਜਵਾਨੀ ਨੂੰ ਦੇਣੀ ਹੈ, ਜਿਹੜੀ ਸੱਠ ਲੱਖ ਤੋਂ ਵੱਧ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ, ਜਿਹੜੀ ਸੱਠ ਲੱਖ ਤੋਂ ਵੱਧ ਜਿਹੜੇ ਨਸ਼ੇ ਦਾ ਸੰਤਾਪ ਹੰਢਾ ਰਹੀ ਹੈ, ਜਿਹੜੀ ਸਰਕਾਰ ਦੇ ਉਹ ਮਹਿੰਗਾਈ ਦਾ ਲਗਾਤਾਰ ਭਾਰ ਝੱਲ ਰਹੀ ਹੈ, ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਕਰਨਾ ਕੀ ਹੈ ਅੱਜ ਦੇ ਸਮੇਂ ਦੇ ਵਿੱਚ। ਅਸੀਂ ਵਾਰਸ ਹੈ ਕਰਤਾਰ ਸਿੰਘ ਸਰਾਭੇ ਦਾ, ਜਿਹਦਾ ਜਨਮ ਦਿਨ ਮਨਾ ਰਹੇ ਹਾਂ। ਅਸੀਂ ਵਾਰਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ, ਜਿਹਦੇ ਨਾਂ ਦੀ ਜਥੇਬੰਦੀ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਅਸੀਂ ਵਾਰਸ ਹੈ ਊਧਮ ਸਿੰਘ ਦੇ।
ਹੁਣ ਮੈਂ ਬੇਨਤੀ ਕਰਦਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਪੰਜਾਬ ਦੇ ਸੂਬਾ ਜਨਰਲ ਸਕੱਤਰ ਸਾਥੀ Dharminder Mukerian ਜੀ, ਉਹ ਅੱਜ ਦੀ ਇਸ ਕਨਵੈਨਸ਼ਨ ਦੇ ਦਰਮਿਆਨ ਨੌਜਵਾਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਾਥੀ Dharminder Mukerian.
ਧੰਨਵਾਦ ਸਾਥੀ ਅਜੇ ਦਾ। ਅੱਜ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਤੇ ਅਸੀਂ ਸਾਰੇ ਨੌਜਵਾਨ ਇਕੱਠੇ ਹੋਏ ਹਾਂ ਅਸਲ ਦੇ ਵਿੱਚ ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਹਾੜਾ ਮਨਾਉਣ ਦੇ ਲਈ। ਜਨਮ ਦਿਹਾੜੇ ਅੱਡੋ ਅੱਡ ਰੂਪ ਦੇ ਵਿੱਚ ਤੁਸੀਂ ਸਾਰੇ ਨੌਜਵਾਨ ਮਨਾਉਂਦੇ ਹੋਣੇ ਆ। ਕੇਕ ਕੱਟ ਲਿਆ, ਤਸਵੀਰਾਂ ਸਾਂਝੀਆਂ ਕਰ ਲਈਆਂ ਸੋਸ਼ਲ ਮੀਡੀਆ ਦੇ ਉੱਪਰ। ਉਹਨਾਂ ਦੇ ਜਨਮ, ਸਾਡੇ ਜਨਮ ਦਿਹਾੜੇ ਮਨਾਉਣ 'ਚ ਤਾਂ ਇਹਨਾਂ ਦੇ ਜਨਮ ਦਿਹਾੜੇ ਮਨਾਉਣ ਦੇ ਵਿੱਚ ਤਬਦੀਲੀ ਹੈ ਕੋਈ। ਬੜੇ ਸਾਰੇ ਅੱਜ ਪਹਿਲੀ ਵਾਰ ਇਸ ਵਾਰ ਇਸ ਇਸ ਤਰੀਕੇ ਦੇ ਇਕੱਠ 'ਚ ਅਜਿਹੇ ਭਾਸ਼ਣ ਸੁਣਨ ਦੇ ਵਿੱਚ ਪਹਿਲੀ ਵਾਰ ਨੌਜਵਾਨ ਪਹੁੰਚੇ ਹੋਣੇ ਆ। ਉੱਥੇ ਗੱਲ ਅਸੀਂ ਸਾਂਝੀ ਕਰਨੀ ਹੈ ਤੇ ਤੁਹਾਡੇ ਵਿੱਚ ਤੁਹਾਡੇ ਨਾਲ ਇੱਥੇ ਇਕੱਠੇ ਕਰਨ ਦਾ ਕਾਰਨ ਕੀ ਹੈ? ਸ਼ਹੀਦ ਕਰਤਾਰ ਸਿੰਘ ਸਰਾਭਾ ਜਿਹੜਾ ਉੱਨੀ ਸਾਲਾਂ ਦਾ ਸ਼ਹੀਦ ਹੋਇਆ, ਉਹਦਾ ਜਨਮ ਦਿਨ ਅੱਜ ਅੱਜ ਅਸੀਂ ਮਨਾ ਕਿਉਂ ਰਹੇ ਹਾਂ, ਇਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਕਰਕੇ ਅਸੀਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ ਤੇ ਮਨਾਉਣ ਦਾ ਇੱਕ ਢੰਗ ਵੀ ਤਰੀਕਾ ਬਦਲ ਰਹੇ ਹਾਂ। ਉਸੀ ਢੰਗ ਦੇ ਵਿੱਚੋਂ, ਕਿਉਂਕਿ ਅੱਜ ਦੇ ਹਾਲਾਤ ਜਿੱਦਾਂ ਦੇ ਹੈ, ਮਤਾ ਪੇਸ਼ ਕੀਤਾ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣੀ ਹੋਈ ਜਥੇਬੰਦੀ, ਜਿਹਦੇ 'ਚ ਤੁਸੀਂ ਸਾਰੇ ਕੰਮ ਕਰਦੇ ਹੋ, ਅਜੇ ਹੁਣਾਂ ਦੇ ਵੱਲੋਂ ਵੀ ਅੱਜ ਦੀ ਕਨਵੈਨਸ਼ਨ ਕਿਸ ਗੱਲ ਦੇ ਉੱਪਰ ਰੱਖੀ ਜਾ ਰਹੀ ਹੈ।
ਅੱਜ ਉਹ ਹਾਲਾਤ ਹੈ ਸਾਡੇ ਪੂਰੇ ਪੰਜਾਬ ਦੇ, ਭਾਰਤ ਦੇ ਜਾਂ ਘਰਾਂ ਦੇ ਗੱਲ ਕਰ ਲਈਏ, ਆਪਣੇ ਘਰਾਂ ਤੋਂ ਸ਼ੁਰੂ ਕਰੀਏ ਵੀ ਅੱਜ ਘਰਾਂ ਦੇ ਵਿੱਚ ਅਸੀਂ ਸਾਰੇ ਜਿੰਨੇ ਵੀ ਨੌਜਵਾਨ ਹੈ, ਸਾਡੀ ਹਾਲਤ ਇਹ ਹੈ ਵੀ ਘਰਾਂ ਦੇ ਵਿੱਚ ਬੈਠ ਕੇ ਵੀ ਸਾਨੂੰ ਕੋਈ ਭਵਿੱਖ ਨਹੀਂ ਜਾਪਦਾ ਵੀ ਅਸੀਂ ਕਰਨਾ ਕੀ ਹੈ। ਅਸੀਂ ਇਸ ਧਰਤੀ ਦੇ ਉੱਪਰ ਜੰਮੇ ਹੈ ਤੇ ਸਾਡਾ ਜੰਮਣ ਦੇ ਜਿਹੜਾ ਫਾਇਦਾ ਕਹਿ ਲਈਏ ਜਾਂ ਸਾਡੇ ਕੋਈ ਲੇਖੇ ਕਿਹੜਾ ਕੰਮ ਲੱਗਿਆ ਹੋਇਆ ਹੈ। ਅੱਜ ਦੇ ਸਮੇਂ ਦੇ ਵਿੱਚ ਇਹਨਾਂ ਸਰਕਾਰਾਂ, ਇਹਨਾਂ ਸਾਰੀਆਂ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਵੱਡੇ ਵੱਡੇ ਅਮੀਰਾਂ ਦੇ, ਅਸੀਂ ਇੱਕ ਕੁੱਟ ਕਠਪੁਤਲੀ ਆ, ਨੌਕਰ ਜਿਹੇ ਆ ਉਹਨਾਂ ਦੇ ਲਈ, ਕੀੜੇ ਮਕੌੜੇ ਆ। ਉਸੇ ਹਾਲਾਤਾਂ ਦੇ ਵਿੱਚੋਂ ਅਸੀਂ ਇੱਥੇ ਹੈ ਵੀ ਤੁਹਾਨੂੰ ਇੱਕ ਚ ਗੱਲ ਨੌਜਵਾਨਾਂ ਨੂੰ ਇਸ ਗੱਲ ਦਾ ਅਹਿਸਾਸ ਕਰਾਉਣਾ ਵੀ ਸਮਝਣਾ ਵੀ ਸਾਡੀ ਹਾਲਤ ਕੀ ਅੱਜ ਦੇ ਸਮੇਂ ਦੇ ਵਿੱਚ। ਜਿਹੜੇ ਸਾਡੇ ਮਾਪੇ ਐ, ਚਾਹੇ ਉਹ ਮਜ਼ਦੂਰੀ ਕਰਦੇ ਐ, ਚਾਹੇ ਉਹ ਖੇਤੀ ਕਰਦੇ ਐ, ਚਾਹੇ ਉਹ ਮੁਲਾਜ਼ਮ ਐ, ਸਾਰੀ ਉਮਰ ਕਿਹੜੇ ਹਾਲਾਤਾਂ ਦੇ ਵਿੱਚ ਸਾਨੂੰ ਜੰਮਿਆ, ਸਾਨੂੰ ਪਾਲਿਆ, ਸਾਨੂੰ ਪੜ੍ਹਾਇਆ। ਉਹਦੇ ਤੋਂ ਬਾਅਦ ਅੱਜ ਸਾਡੇ ਮਾਪੇ, ਸਾਡੇ ਪੰਜਾਬ ਦੇ ਸਾਡੀਆਂ ਮਾਵਾਂ ਰੋਂਦੀਆਂ ਕਿਉਂਕਿ ਪੰਜਾਬ ਦੀ ਨੌਜਵਾਨੀ ਨਸ਼ੇ ਦੇ ਵਿੱਚ ਗਲਤਾਨ ਹੋ ਰਹੀ ਹੈ। ਹੋ ਰਹੀ ਹੈ ਜਾਂ ਨਹੀਂ, ਤੁਸੀਂ ਇਹ ਦੱਸ ਦਿਓ। ਹਰ ਇੱਕ ਨੌਜਵਾਨ ਨੂੰ ਇਹ ਅਹਿਸਾਸ ਹੈ ਵੀ ਹਰ ਪਿੰਡ, ਹਰ ਘਰ, ਗਲੀ, ਨੁੱਕੜ ਦੇ ਵਿੱਚ ਨਸ਼ੇ ਦਾ ਵੱਡਾ ਚਰਚਾ ਹੈ। ਭਗਵੰਤ ਮਾਨ ਦੀ ਸਰਕਾਰ ਜਿਹੜੀ ਬਾਨਵੇਂ ਸੀਟਾਂ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਜਿੱਤ ਕੇ ਆਈ, ਉਹ ਇਹ ਦਾਅਵਾ ਕਰਦੀ ਹੈ ਨਸ਼ੇ ਦੇ ਵਿਰੁੱਧ ਯੁੱਧ ਚਲਾ ਕੇ, ਤੇ ਕਿੰਨਾ ਕੁ ਨਸ਼ਾ ਬੰਦ ਹੋ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਮਾਵਾਂ ਨੂੰ ਕੋਈ ਭਵਿੱਖ ਨਹੀਂ ਜਾਪਦਾ। ਜਦੋਂ ਅਸੀਂ ਜਥੇਬੰਦੀ 'ਚ ਕੰਮ ਕਰਦੇ ਹਾਂ, ਉਹ ਮਾਵਾਂ ਫੋਨ ਕਰਦੀਆਂ ਵੀ ਸਾਡੇ ਬੱਚੇ ਨਸ਼ੇ ਦੇ ਵਿੱਚ ਮਾਰੇ ਜਾ ਰਹੇ ਆ, ਉਹਨਾਂ ਦੇ ਲਈ ਕੋਈ ਹਾਲਾਤ ਕਿੱਦਾਂ ਬਦਲ ਜਾਣ, ਉਹ ਕਿੱਦਾਂ ਨਿਕਲਣ। ਉਹ ਗੱਲ ਤੁਹਾਡੇ ਨਾਲ ਇਸ ਕਨਵੈਨਸ਼ਨ ਦੇ ਵਿੱਚ ਸਾਂਝੀ ਕਰਨੀ ਹੈ ਤਾਂ ਕਿ ਦੱਸਣਾ ਹੈ ਜਿੰਨੇ ਕੁ ਅਸੀਂ ਇੱਥੇ ਇਕੱਠੇ ਹੋਏ ਹਾਂ, ਇਸ ਇਸ ਇਕੱਠ ਦਾ ਸੁਨੇਹਾ ਪੂਰੇ ਪੰਜਾਬ ਭਰ ਦੀ ਨੌਜਵਾਨੀ ਨੂੰ ਦੇਣੀ ਹੈ ਜਿਹੜੀ ਸੱਠ ਲੱਖ ਤੋਂ ਵੱਧ ਅੱਜ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਹੀ ਹੈ, ਜਿਹੜੀ ਸੱਠ ਲੱਖ ਤੋਂ ਵੱਧ ਜਿਹੜੇ ਨਸ਼ੇ ਦਾ ਸੰਤਾਪ ਹੰਢਾ ਰਹੀ ਹੈ, ਜਿਹੜੀ ਸਰਕਾਰ ਦੇ ਉਹ ਮਹਿੰਗਾਈ ਦਾ ਲਗਾਤਾਰ ਭਾਰ ਝੱਲ ਰਹੀ ਹੈ, ਜਿਹਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਅਸੀਂ ਕਰਨਾ ਕੀ ਹੈ ਅੱਜ ਦੇ ਸਮੇਂ ਦੇ ਵਿੱਚ। ਅਸੀਂ ਵਾਰਸ ਹੈ ਕਰਤਾਰ ਸਿੰਘ ਸਰਾਭੇ ਦਾ ਜਿਹਦਾ ਜਨਮ ਦਿਨ ਮਨਾ ਰਹੇ ਹਾਂ, ਅਸੀਂ ਵਾਰਸ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਿਹਦੇ ਨਾਂ ਦੀ ਜਥੇਬੰਦੀ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਅਸੀਂ ਵਾਰਸ ਹੈ ਊਧਮ ਸਿੰਘ ਦੇ ਜਿਹਦੇ ਨਾਂ ਦੇ ਉੱਪਰ ਅਸੀਂ ਲਗਾਤਾਰ ਦਮਗਜੇ ਮਾਰਦੇ ਹਾਂ, ਪੰਜਾਬ ਦੇ ਵਿੱਚ ਤਸਵੀਰਾਂ ਸਾਂਝੀਆਂ ਕਰਦੇ ਹਾਂ, ਰੌਲਾ ਪਾਉਂਦੇ ਹਾਂ, ਪਰ ਕਰ ਕੀ ਰਹੇ ਹਾਂ? ਅਸੀਂ ਇਹ ਦੱਸਣਾ ਇਕੱਠ ਤੋਂ ਬਾਅਦ ਵੀ ਅਸੀਂ ਪੰਜਾਬ ਦੀ ਨੌਜਵਾਨੀ ਲੜਨਾ ਜਾਣਦੇ ਹਾਂ। ਸਾਡੇ ਨੌਜਵਾਨ ਸਾਥੀ ਲੜੇ ਹੈ, ਅੱਜ ਵੀ ਲੜਾਈ ਉੱਦਾਂ ਦੀ ਖੜੀ ਹੈ ਕਿਉਂਕਿ ਮਤਾ ਪੇਸ਼ ਕੀਤਾ ਨਾ ਉਹਨਾਂ ਨੇ, ਲੜਾਈ ਲੜੀ ਕਰਤਾਰ ਸਿੰਘ ਸਰਾਭੇ ਉਹਨਾਂ ਨੇ, ਭਗਤ ਸਿੰਘ ਉਹਨਾਂ ਨੇ, ਊਧਮ ਸਿੰਘ ਉਹਨਾਂ ਨੇ, ਬਾਬੇ ਨਾਨਕ ਨੇ, ਬੀ ਆਰ ਅੰਬੇਦਕਰ ਉਹਨਾਂ ਨੇ, ਪਰ ਜਿਹੜਾ ਸਮਾਜ ਉਹ ਸਿਰਜਣਾ ਚਾਹੁੰਦੇ ਸੀਗੇ ਉਹ ਸਮਾਜ ਅੱਜ ਤੱਕ ਅਸੀਂ ਸਿਰਜ ਨਹੀਂ ਸਕੇ। ਉਹ ਸਮਾਜ ਸਿਰਜਣ ਦੇ ਲਈ ਅੱਜ ਵੀ ਵੱਡੀ ਗਿਣਤੀ ਨੌਜਵਾਨੀ ਦੀ ਲੋੜ ਹੈ। ਉਸ ਨੌਜਵਾਨੀ ਨੂੰ ਵੰਗਾਰਨ ਦੇ ਲਈ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜੀ ਕਨਵੈਨਸ਼ਨ ਰੱਖੀ ਹੈ, ਇਸ ਕਨਵੈਨਸ਼ਨ ਦਾ ਮੁੱਖ ਮਕਸਦ ਇਹੀ ਹੈ ਵੀ ਅਸੀਂ ਅੱਜ ਤੋਂ ਬਾਅਦ ਜਿਹੜੀ ਇਹਨਾਂ ਦੀ ਲੜਾਈ, ਜਿਹੜੇ ਉਹ ਕਾਜ ਪੂਰਾ ਕਰਨਾ ਚਾਹੁੰਦੇ ਸੀਗੇ, ਉਹ ਕਾਜ ਪੂਰੇ ਨਹੀਂ ਹੋਏ, ਉਹ ਕਾਜ ਪੂਰੇ ਕਰਨ ਦੇ ਲਈ ਅਸੀਂ ਤੁਰੀਏ।
ਤੁਹਾਡੇ ਸਾਰਿਆਂ ਕੋਲ ਅਸੀਂ ਪਹੁੰਚ ਕਰਨ ਦੇ ਲਈ ਯਤਨ ਕੀਤਾ, ਘਰ ਘਰ ਸੁਨੇਹੇ ਲਾਏ ਆ ਜਾ ਕੇ, ਸਵੇਰ ਤੋਂ ਲਗਾਤਾਰ ਲੱਗੇ ਆ, ਰੋਜ਼ ਲੱਗੇ ਆ ਵੀ ਹਾਂ ਇਹ ਰੈਲੀ ਕਾਮਯਾਬ ਕਰਨੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਜਿਹੜਾ ਸਾਥੀਆਂ ਦੇ ਨਾਲ ਅਸੀਂ ਦਿਨ ਦਿਨ ਰਾਤ ਦੋ ਚਾਰ ਹੁੰਨੇ ਆ, ਲੜਦੇ ਆ ਅਸੀਂ ਅੱਡ ਅੱਡ ਰੂਪ ਦੇ ਵਿੱਚ। ਨਸ਼ੇ ਦੀ ਸਮੱਸਿਆ ਸਮੱਸਿਆ ਨੂੰ ਲੈ ਕੇ ਛੋਟੇ ਛੋਟੇ ਖਿੱਤਿਆਂ ਦੇ ਵਿੱਚ ਲੜਦੇ ਪਏ ਆ, ਰੋਜ਼ਗਾਰ ਨੂੰ ਲੈ ਕੇ ਛੋਟੇ ਛੋਟੇ ਖਿੱਤਿਆਂ ਦੇ ਵਿੱਚ ਲੜਦੇ ਪਏ ਆ, ਮੁਲਾਜ਼ਮ ਆਪਣੀ ਪੈਨਸ਼ਨਾਂ ਨੂੰ ਲੈ ਕੇ ਛੋਟੇ ਛੋਟੇ ਖਿੱਤਿਆਂ ਦੇ ਵਿੱਚ ਲੜਦੇ ਪਏ ਆ। ਪਰ ਸਮੂਹਕ ਤੌਰ ਦੇ ਉੱਪਰ ਇੱਕ ਬੱਝਵਾਂ ਘੋਲ ਲੜਨ ਦੀ ਲੋੜ ਹੈ ਅੱਜ ਸਮੇਂ ਦੇ ਵਿੱਚ। ਕਿਉਂ ਪੰਜਾਬ ਦੀ ਨੌਜਵਾਨੀ ਨੂੰ ਅੱਜ ਦਾ ਪੰਜਾਬ ਦਾ ਸਿੱਖਿਆ ਮੰਤਰੀ ਹਰਜੋਤ ਬੈਂਸ ਆਪਣੀ ਘਰ ਵਾਲੀ ਜਿਹੜੀ ਹੈ ਐਸਐਸਪੀ ਉਹਦੇ ਤੋਂ ਕਟਵਾਉਂਦਾ ਆ ਥਾਂ ਥਾਂ ਦੇ ਉੱਪਰ? ਕਿਉਂ ਇੱਕ ਬਲਜਿੰਦਰ ਕੌਰ ਪੜ੍ਹੀ ਲਿਖੀ ਔਰਤ ਜਿਹੜੀ ਬੱਚੀ ਨੂੰ ਸੁਸਾਈਡ ਕਰਨਾ ਪੈਂਦਾ ਆ ਹਰਜੋਤ ਕੇ ਬੈਂਸ ਦੇ ਘਰ ਦੇ ਬਾਹਰ? ਕਿਉਂ ਅੱਜ ਪੰਜਾਬ ਦੀ ਨੌਜਵਾਨੀ ਨੂੰ ਥਾਂ ਥਾਂ ਮਰਨਾ ਪੈਂਦਾ ਹੈ? ਇਸ ਗੱਲ ਦੇ ਲਈ ਅਸੀਂ ਇਹ ਗੱਲਾਂ ਸਾਂਝੀਆਂ ਕਰਦੇ ਆ ਤੇ ਇਹਨੂੰ ਤੇ ਇਹਦੇ ਉੱਪਰ ਲੜਾਈ ਲੜਨਾ ਚਾਹੁੰਦੇ ਆ। ਜਦੋਂ ਅਸੀਂ ਦੇਖਦੇ ਆ ਵੀ ਇਹ ਗੱਲਾਂ ਤਾਂ ਵਾਪਰ ਤਾਂ ਰਹੀਆਂ ਆ, ਅਸੀਂ ਛੋਟੀ ਛੋਟੀ ਪੋਕਟਾਂ ਦੇ ਵਿੱਚ ਲੜ ਵੀ ਰਹੇ ਆ, ਪਰ ਪ੍ਰਾਪਤੀ ਨਹੀਂ ਹੋ ਰਹੀ। ਅੱਜ ਦੇ ਸਮੇਂ ਦੇ ਵਿੱਚ ਕੀ ਲੀਡਰ ਹੈ ਤੁਹਾਡੇ ਸਾਹਮਣੇ ਹੈ? ਪੰਜਾਬ ਦੀ ਜਿਹੜੀ ਅੱਜ ਦੀ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੀ ਹੈ, ਚੁਰਾਨਵੇਂ ਐਮਐਲਏ ਸਾਂਭ ਕੇ ਬੈਠੀ ਹੋਈ ਹੈ। ਹਰ ਮਾਫੀਆ ਤੰਤਰ ਉਹਨਾਂ ਦੀ ਜੇਬ ਦੇ ਵਿੱਚੋਂ ਚੱਲਦਾ ਪਿਆ ਹੈ, ਹਰ ਚੀਜ਼ ਕਰਪਸ਼ਨ ਦੀ ਉਹਨਾਂ ਦੀ ਜੇਬ ਦੇ ਵਿੱਚ ਜਾਂਦੀ ਪਈ ਹੈ। ਹਾਲਾਤ ਬਦ ਤੋਂ ਬਦਤਰ ਹੁੰਦੇ ਜਾਂਦੇ ਪਏ ਆ ਤੇ ਅਸੀਂ ਛੋਟੀ ਛੋਟੀ ਪੋਕਟਾਂ ਦੇ ਵਿੱਚ ਲੜ ਕੇ ਸਮਝਦੇ ਆ ਵੀ ਅਸੀਂ ਉਹਨਾਂ ਸਰਕਾਰ ਨੂੰ ਉਸ ਪੱਧਰ ਦੇ ਉੱਪਰ ਢਾਇਆ ਜਾ ਸਕਦਾ ਹੈ, ਕਾਬਜ ਆ ਉਹ ਹਰ ਚੀਜ਼ ਦੇ ਉੱਪਰ। ਜੇ ਲੜਾਈ ਏਡੀ ਵੱਡੀ ਲੜਨੀ ਹੈ ਤੇ ਓਡਾ ਵੱਡਾ ਭਾਰ ਚਾਹੀਦਾ ਹੈ, ਇਹ ਅਸੀਂ ਸਮਝਦੇ ਹਾਂ। ਅੱਜ ਦੀ ਨੌਜਵਾਨੀ ਇਹ ਗੱਲ ਸਮਝਦੀ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇਹਦੇ ਵਿਰੁੱਧ ਹੁਣ ਤਕੜੇ ਹੋ ਕੇ ਅਸੀਂ ਵੱਧ ਤੋਂ ਵੱਧ ਜਿਹੜਾ ਜਥੇਬੰਦੀ ਦਾ ਵਾਧਾ ਕਰੀਏ ਤਾਂ ਕਿ ਲੜ ਸਕੀਏ। ਅਗਲੀ ਗੱਲ ਇਹ ਹੈਗੀ ਆ ਵੀ ਅੱਜ ਦੇ ਹਾਲਾਤਾਂ ਦੀ, ਹਾਲਾਤ ਤੁਹਾਡੇ ਤੋਂ ਪਾਸੇ ਨਹੀਂ ਜਾ ਰਹੇ ਸਾਰੇ ਨੌਜਵਾਨਾਂ ਦੇ ਵੱਲੋਂ। ਜਿੰਨੀ ਟੀਮ ਤੁਹਾਡੇ ਵਿੱਚ ਕੰਮ ਕਰਦੀ ਹੈ ਨੌਜਵਾਨ ਸਭਾ ਦੀ, ਉਹ ਲਗਾਤਾਰ ਯਤਨ ਕਰਦੀ ਹੈ ਵੀ ਤੁਸੀਂ ਪਿੰਡੋਂ ਪਿੰਡ ਜਥੇਬੰਦ ਹੋਵੋ, ਜਥੇਬੰਦ ਹੋ ਕੇ ਲੜਾਈ ਦਾ ਅੱਗੇ ਬੱਝਵਾਂ ਜਿਹੜਾ ਘੋਲ ਵਧਿਆ ਜਾ ਸਕੇ। ਜੰਗ ਸਾਡੇ ਸਿਰ ਦੇ ਉੱਪਰ ਲੱਦੀ ਜਾ ਰਹੀ ਹੈ, ਲਗਾਤਾਰ ਲੱਦੀ ਜਾ ਰਹੀ ਹੈ। ਸਾਡੇ ਸਾਹਮਣੇ ਹੋਇਆ ਨਾ, ਦੋ ਤਿੰਨ ਚੀਜ਼ਾਂ ਮੈਂ ਆਪਣੇ ਹੋਸ਼ ਦੇ ਵਿੱਚ ਆਂਦੇ ਦੇਖੀਆਂ ਆ। ਭਾਜਪਾ ਦੀ ਸਰਕਾਰ ਸੱਤਾ ਦੇ ਵਿੱਚ ਆਈ, ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਿਹਾ ਵੀ ਦੋ ਕਰੋੜ ਨੌਜਵਾਨਾਂ ਨੂੰ ਸਾਲ ਦੇ ਵਿੱਚ ਰੁਜ਼ਗਾਰ ਦੇਵਾਂਗੇ। ਅਸੀਂ ਤੁਸੀਂ ਸਾਰੇ ਸਾਂਝੇ ਆ ਇਸ ਗੱਲ ਦੇ ਨਾਲ ਵੀ ਕਿੱਥੇ ਦੋ ਕਰੋੜ ਰੁਜ਼ਗਾਰ ਮਿਲਿਆ। ਮਿਲਿਆ ਸਿਰਫ ਇਹ ਹੈ ਵੀ ਕਦੀ ਲੋਕਡਾਊਨ, ਕਦੀ ਨੋਟਬੰਦੀ, ਕਦੀ ਜੀਐਸਟੀ, ਪਰ ਨੌਜਵਾਨਾਂ ਨੂੰ ਜਾਂ ਇੱਥੋਂ ਦੇ ਲੋਕਾਂ ਨੂੰ ਭਵਿੱਖ ਕੁਝ ਵੀ ਨਹੀਂ ਲੱਭ ਰਿਹਾ। ਇਹ ਹੈ ਅੱਜ ਦੇ ਹਾਲਾਤ। ਇਹਨਾਂ ਹਾਲਾਤਾਂ ਦੇ ਉੱਪਰ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਇਹਨਾਂ ਖਿੱਤਿਆਂ 'ਚ ਜਿੱਥੇ ਅਸੀਂ ਲਗਾਤਾਰ ਲੜ ਰਹੇ ਹਾਂ, ਉਸ ਲੜਾਈ ਨੂੰ ਬੱਝਵੇਂ ਰੂਪ ਦੇ ਵਿੱਚ ਲੜਨ ਦੇ ਲਈ ਆਉਣ ਵਾਲੇ ਸਮੇਂ 'ਚ ਯਤਨ ਕਰੀਏ। ਯਤਨ ਕਰੀਏ ਪਿੰਡਾਂ ਦੇ ਵਿੱਚ ਉੱਠ ਕੇ, ਚਾਹੇ ਬਾਰਡਰ ਦਾ ਅੰਮ੍ਰਿਤਸਰ ਵਾਲਾ ਏਰੀਆ ਹੋਵੇ, ਚਾਹੇ ਹਰਿਆਣੇ ਦੇ ਉਸ ਬਾਰਡਰ ਮਾਨਸੇ ਵਾਲੇ ਪਾਸੇ ਹੋਈਏ, ਜਿੰਨੇ ਕੁ ਨੌਜਵਾਨ ਅਲੱਗ-ਅਲੱਗ ਜਗ੍ਹਾ ਤੋਂ ਅਸੀਂ ਇਕੱਠੇ ਹੋਏ ਹਾਂ। ਅੱਜ ਤੋਂ ਬਾਅਦ ਇਹ ਨਾ ਹੋਵੇ ਵੀ ਅਸੀਂ ਅੱਜ ਆ ਗਏ, ਇੱਕ ਰੈਲੀ ਕਰ ਲਈ, ਸ਼ਹੀਦ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਹਾੜਾ ਮਨਾ ਲਿਆ, ਸਾਥੀਆਂ ਦੀਆਂ ਗੱਲਾਂ ਸੁਣ ਲਈਆਂ, ਉਹਦੇ ਤੋਂ ਬਾਅਦ ਘਰਾਂ ਦੇ ਵਿੱਚ ਬੈਠ ਗਏ।
ਅਸੀਂ ਵੀ ਤੁਹਾਡੇ ਵਰਗੇ ਨੌਜਵਾਨ ਹੈ, ਤੁਹਾਡੇ ਜਿੰਨੀਆਂ ਹੀ ਗੱਲਾਂ ਕਰਨਾ ਜਾਣਦੇ ਹਾਂ, ਬੋਲਣ ਦੇ ਵਿੱਚ ਅੱਗੇ ਪਿੱਛੇ ਹੋ ਜਾਂਦਾ ਹੈ, ਪਰ ਅਸੀਂ ਇਹ ਤੁਹਾਨੂੰ ਚਾਹੁੰਦੇ ਆ ਵੀ ਕਿਉਂਕਿ ਲੋਕ ਤਕੜੇ ਹੁੰਦੇ ਆ। ਜੇ ਹਰ ਚੀਜ਼ ਦੇਸ਼ ਨੂੰ ਆਜ਼ਾਦ ਕਰਾਇਆ, ਉਹ ਲੋਕਾਂ ਨੇ ਕਰਾਇਆ ਹੈ, ਕਿਸੇ ਇੱਕ ਬੰਦੇ ਨੇ ਨਹੀਂ ਕਰਾਇਆ। ਦਿੱਲੀ ਦਾ ਕਿਸਾਨ ਅੰਦੋਲਨ ਅਸੀਂ ਲੜਿਆ, ਉਸ ਉਹ ਕਿਸਾਨ ਅੰਦੋਲਨ ਲੜਨ ਦੇ ਵਿੱਚ ਆਗੂਆਂ ਦੀ ਭੂਮਿਕਾ ਹੈ, ਪਰ ਉਹਨੂੰ ਜਿੱਤ ਤੱਕ ਪਹੁੰਚਾਉਣ ਦੇ ਲਈ ਵੱਡੀ ਗਿਣਤੀ ਲੋਕਾਂ ਦੀ ਭੂਮਿਕਾ ਭੂਮਿਕਾ ਹੈ। ਤੇ ਜੇ ਲੋਕਾਂ ਨੇ ਤੈਅ ਕਰ ਲਿਆ ਵੀ ਅਸੀਂ ਨਸ਼ਾ ਪੰਜਾਬ ਦੇ ਵਿੱਚੋਂ ਸਹੀ ਮਾਇਨੇ ਦੇ ਵਿੱਚ ਖਤਮ ਕਰਨਾ ਹੈ, ਜੇ ਲੋਕਾਂ ਨੇ ਤੈਅ ਕਰ ਲਿਆ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰਨੀ ਹੈ, ਜੇ ਲੋਕਾਂ ਨੇ ਤੈਅ ਕਰ ਲਿਆ ਵੀ ਅਸੀਂ ਵੱਖਵਾਦ ਅੱਤਵਾਦ ਦੇ ਉੱਪਰ ਨਹੀਂ ਲੜਨਾ, ਸਾਡੀ ਨੌਜਵਾਨੀ ਗੈਂਗਸਟਰ ਨਹੀਂ ਬਣੇਗੀ, ਤੇ ਸਾਰਾ ਕੁਝ ਕੀਤਾ ਜਾ ਸਕਦਾ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਤੁਸੀਂ ਪਿੰਡ ਪਿੰਡ ਜਾਓ, ਪਿੰਡ ਪਿੰਡ ਜਾ ਕੇ ਕਰਤਾਰ ਸਿੰਘ ਸਰਾਭਾ, ਭਗਤ ਸਿੰਘ, ਊਧਮ ਸਿੰਘ ਬਣੋ, ਬਣ ਕੇ ਆਪਣੇ ਪਿੰਡ ਦੇ ਹਰ ਇੱਕ ਸੁੱਖ ਸ਼ਖਸ, ਹਰ ਨੌਜਵਾਨ ਤੱਕ ਸੁਨੇਹਾ ਲਾਓ, ਪਿਓ ਨੌਜਵਾਨ ਸਾਥੀਓ, ਚਾਹੇ ਉਹ ਮਿੱਲਾਂ ਦੇ ਵਿੱਚ ਜਿਹੜੇ ਵਰਕਰ ਮਜ਼ਦੂਰ ਕੰਮ ਕਰਦੇ ਆ, ਚਾਹੇ ਮਨਰੇਗਾ ਦੇ ਵਿੱਚ ਜਿਹੜੇ ਕੰਮ ਕਰਦੇ ਆ, ਚਾਹੇ ਜਿੱਥੇ ਵੀ ਜਿਹੜਾ ਨੌਜਵਾਨ ਬੈਠਾ ਹੋਇਆ ਹੈ ਨਾ, ਉਹਦੇ ਨਾਲ ਗੱਲਬਾਤ ਸਾਂਝੀ ਕਰਨ ਦੀ ਗੱਲ ਹੈ। ਗੱਲਬਾਤ ਸਾਂਝੀ ਕਰਕੇ ਸਭ ਤੋਂ ਪਹਿਲਾ ਕਾਜ ਹੈ ਵੀ ਅਸੀਂ ਵੱਧ ਤੋਂ ਵੱਧ ਨੌਜਵਾਨਾਂ ਨੂੰ ਜਥੇਬੰਦ ਕਰੀਏ, ਉਹਨਾਂ ਨੂੰ ਸੁਨੇਹਾ ਲਾਈਏ ਵੀ ਸਾਨੂੰ ਪਤਾ ਵੀ ਇਹ ਸਰਕਾਰ ਤੋਂ ਨੌਕਰੀ ਕਿਸ ਪ੍ਰਕਾਰ ਦੇ ਨਾਲ ਲਈ ਜਾਣੀ ਹੈ। ਸਾਨੂੰ ਪਤਾ ਜੇ ਗਰੰਟੀ ਦਿੱਤੀ ਹੈ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਨਾ ਮੈਂ ਵਾਅਦਾ ਨਹੀਂ ਕਰਦਾ, ਮੈਂ ਗਰੰਟੀ ਦਿੰਨਾ ਹੈ, ਤਿੰਨ ਸਾਲਾਂ ਦੇ ਵਿੱਚ ਇੱਕ ਵੀ ਗਰੰਟੀ ਨਹੀਂ ਉਹਦੇ ਕੋਲ ਪੂਰੀ ਹੋਈ। ਅਸੀਂ ਇਹ ਕਹੀਏ ਨੌਜਵਾਨਾਂ ਨੂੰ, ਸਾਨੂੰ ਪਤਾ ਵੀ ਇਹਦੀ ਗਰੰਟੀ ਨੂੰ ਪੂਰਾ ਕਿੱਦਾਂ ਕਰਨਾ, ਜਿਹੜਾ ਕਹਿੰਦਾ ਪੱਚੀ ਸੌ ਰੁਪਈਆ ਬੇਰੁਜ਼ਗਾਰੀ ਭੱਤਾ ਦੇਵਾਂਗਾ ਨੌਜਵਾਨਾਂ ਨੂੰ। ਇਹ ਗੱਲ ਜਾ ਕੇ ਉਹਨਾਂ ਨੂੰ ਕਹੀਏ ਤੇ ਜਥੇਬੰਦ ਕਰਕੇ ਵੱਡੇ ਘੋਲਾਂ ਦੇ ਵਿੱਚ ਲੈ ਕੇ ਆਈਏ। ਤੇ ਇਹ ਯਤਨ ਤਕੜਾ ਹੋਣਾ ਚਾਹੀਦਾ ਜਿਹੜਾ ਸਾਡਾ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਆਗੂਆਂ ਦੇ ਵੱਲੋਂ। ਇਹ ਕਦੀ ਵੀ ਜਦੋਂ ਵੀ ਤੁਸੀਂ ਹਾਕ ਮਾਰੋਗੇ, ਜਿਸ ਮਰਜ਼ੀ ਖਿੱਤੇ ਦੇ ਵਿੱਚ ਹਾਕ ਮਾਰੋਗੇ, ਸਾਡੀ ਜਥੇਬੰਦੀ ਦੇ ਆਗੂ ਤੁਹਾਡੇ ਹਾਕ ਮਾਰਨ ਤੋਂ ਪਹਿਲਾਂ ਤੁਹਾਡੇ ਵਿੱਚ ਖੜੇ ਹੋਣਗੇ। ਇਹ ਮੈਂ ਗੱਲ ਅੱਜ ਤੁਹਾਡੇ ਸਾਹਮਣੇ ਕਹਿਣਾ ਹੈ। ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚੋਂ ਇੱਕ ਚੰਗੀ ਲੜਾਈ ਅਸੀਂ ਸਿਰਜੀਏ। ਜਿਹੜੇ ਸਾਥੀ ਸਾਡੀ ਇਸ ਲੜਾਈ ਦੇ ਵਿੱਚ ਮਦਦ ਕਰ ਰਹੇ ਆ, ਉਹ ਆਉਣ ਵਾਲੇ ਸਮੇਂ 'ਚ ਹੋਰ ਤਕੜੇ ਹੋ ਕੇ ਮਦਦ ਕਰਨ, ਤਾਂ ਕਿ ਪੰਜਾਬ ਦੇ ਇੱਕ ਇੱਕ ਪਿੰਡ 'ਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਬਣਾ ਸਕੀਏ ਤੇ ਨਸ਼ੇ, ਬੇਰੁਜ਼ਗਾਰੀ ਤੇ ਹੋਰ ਜਿੰਨੇ ਵੀ ਮੁੱਦੇ ਆ ਉਹਨਾਂ ਤੇ ਲੜੀਏ, ਤਕੜੇ ਹੋ ਕੇ ਲੜ ਸਕੀਏ। ਇਹੀ ਗੱਲਾਂ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨਾ ਚਾਹੁੰਦਾ ਤੇ ਇਹ ਆਸ ਰੱਖਦਾ ਵੀ ਤੁਸੀਂ ਅੱਜ ਤੋਂ ਬਾਅਦ ਖੁਦ, ਕਿਉਂਕਿ ਅਸੀਂ ਅਗਲਾ ਪ੍ਰੋਗਰਾਮ ਦੇਣਾ ਹੈ, ਅੱਜ ਇਹ ਕਨਵੈਨਸ਼ਨ ਕਰਕੇ ਇਸੇ ਤੇ ਖੜੇ ਨਹੀਂ ਰਹਿ ਜਾਣਾ। ਅਸੀਂ ਹਰ ਤਹਿਸੀਲ, ਹਰ ਜ਼ਿਲ੍ਹੇ ਦੇ ਵਿੱਚ ਅੱਜ ਤੋਂ ਬਾਅਦ ਜਿਹੜੀਆਂ ਮੀਟਿੰਗਾਂ, ਕਨਵੈਨਸ਼ਨਾਂ, ਐਕਸ਼ਨ ਦੇਣੇ ਆ, ਉਹਨੂੰ ਤਕੜੇ ਕਾਮਯਾਬ ਕਰਨ ਦੇ ਲਈ ਤੁਹਾਡੇ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ। ਤੁਸੀਂ ਪਿੰਡ ਪਿੰਡ ਜਾ ਕੇ ਆਪ ਹੋਕਾ ਲਾਣਾ, ਚਾਹੇ ਮੀਟਿੰਗ ਪੰਜਾਂ ਦੀ ਹੁੰਦੀ ਹੈ ਚਾਹੇ ਪੰਜਾਹਾਂ ਦੀ, ਇਹ ਪਰਵਾਹ ਨਹੀਂ ਕਰਨੀ। ਇਹ ਕਦੀ ਪਰਵਾਹ ਨਹੀਂ ਕਰਨੀ ਵੀ ਸਾਥੀ ਇਕੱਠੇ ਨਹੀਂ ਹੁੰਦੇ। ਭਗਤ ਸਿੰਘ ਹੁਣਾਂ ਦੀ ਗਿਣਤੀ ਕਿੰਨੀ ਕੁ ਹੈ ਤੁਸੀਂ ਦੱਸ ਦਿਓ। ਭਗਤ ਸਿੰਘ ਹੁਣਾਂ ਦੀ ਗਿਣਤੀ ਕੁਝ ਕੀ ਸੀਗੀ ਨਾ ਜਿਹੜੇ ਅੰਗਰੇਜ਼ਾਂ ਦੇ ਵਿਰੁੱਧ ਲੜੇ। ਅੱਜ ਦੇ ਸਮੇਂ ਤਾਂ ਲੜਨਾ ਹੀ ਬੜਾ ਸੌਖਾ ਹੈ।
ਹਾਂ, ਸਾਡੀ ਜ਼ਬਾਨਬੰਦੀ ਕੀਤੀ ਜਾਂਦੀ ਹੈ। ਕਿਸਾਨ ਲੜੇ, ਭਗਵੰਤ ਮਾਨ ਹੋਣਾਂ ਨੇ ਅਰੈਸਟ ਕਰ ਲਏ, ਬਥੇਰਾ ਕੁਝ ਹੋਇਆ, ਪਰ ਇਸ ਗੱਲ ਦੇ ਨਾਲ ਪਰਵਾਹ ਥੋੜੀ ਕਰਨ ਦੀ ਲੋੜ ਹੈ। ਜੇ ਤਾਕਤ ਹੋਈ ਤੇ ਅਸੀਂ ਸੱਚ ਸਾਰਾ ਕੁਝ ਕਰਾਇਆ ਜਾ ਸਕਦਾ ਹੈ। ਜਿਸ ਖਿੱਤੇ ਦੇ ਵਿੱਚ ਜੇ ਨੌਜਵਾਨ ਇਹ ਤੈਅ ਕਰ ਲੈਣ, ਕਿਉਂਕਿ ਸਭ ਤੋਂ ਜ਼ਿਆਦਾ ਸਟਰੋਂਗ ਵਰਕਫੋਰਸ ਜਿਹੜੀ ਨੌਜਵਾਨੀ ਹੈ। ਕਿਉਂ ਸਰਕਾਰਾਂ ਨੂੰ ਲੋੜ ਪੈਂਦੀ ਹੈ ਇਲੈਕਸ਼ਨਾਂ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਪਿੱਛੇ ਜਿਹੜੀ ਤੋਰਨ ਦੀ? ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਨੌਜਵਾਨੀ ਜਿਸ ਪਾਸੇ ਚੱਲ ਪਈ ਨਾ, ਤੇ ਜਾਣਾ ਸਾਰਾ ਕੁਝ ਉੱਧਰ ਹੈ। ਅਸੀਂ ਨੌਜਵਾਨੀ ਹੈ। ਹੁਣ ਤੁਸੀਂ ਜਿੰਨੇ ਇਕੱਠੇ ਹੋਏ ਹੋ ਅੱਜ, ਅੱਜ ਇਹ ਤੈਅ ਕਰਕੇ ਹੁਣ ਪਿੰਡ ਪਿੰਡ ਇਹ ਗੱਲ ਲੈ ਕੇ ਜਾਣੀ ਹੈ ਤੇ ਬੱਝਵੀਂ ਲੜਾਈ ਜਿਹੜੀ ਅਸੀਂ ਅੱਗੇ, ਜਿਹੜੀ ਚਾਹੇ ਕੇਂਦਰ ਦੀ ਉਹ ਮੋਦੀ ਸਰਕਾਰ ਹੈ, ਜਿਹੜੀ ਕਹਿੰਦੀ ਹੈ ਨੌਜਵਾਨਾਂ ਦੇ ਨਾਂ ਦੇ ਉੱਪਰ ਵੋਟਾਂ ਤਾਂ ਲੈਂਦੀ ਹੈ, ਪਰ ਕਰਦੀ ਕੁਝ ਨਹੀਂ ਹੈ, ਕਰਦੀ ਉਹਨਾਂ ਵੱਡੇ ਵੱਡੇ ਵਪਾਰੀਆਂ ਦੇ ਹੱਕ ਦੇ ਵਿੱਚ ਹੈ। ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਕਹਿੰਦੀ ਤਾਂ ਹੈ ਵੀ ਮੈਂ ਆਮ ਲੋਕਾਂ ਦੀ ਸਰਕਾਰ ਹੈ, ਪਰ ਕਰ ਵੱਡੇ ਵੱਡੇ ਮਾਫੀਆ ਤੰਤਰ ਦੇ ਲਈ ਕੰਮ ਰਹੀ ਹੈ। ਉਹਨਾਂ ਦੇ ਵਿਰੁੱਧ ਜਿਹੜਾ ਬੱਝਵੀਂ ਲੜਾਈ ਲੜ ਸਕੀਏ। ਇੰਨੀ ਕੁ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਵੀ ਤੁਸੀਂ ਇਸ ਕਨਵੈਨਸ਼ਨ ਨੂੰ ਕਾਮਯਾਬ ਕਰਨ ਦੇ ਲਈ ਪਹੁੰਚੇ ਹੋ ਤੇ ਨਾਅਰਿਆਂ ਦੇ ਨਾਲ ਵੀ ਇੱਕ ਹੌਸਲਾ ਲੈ ਕੇ ਜਾਇਓ। ਸਾਰੇ ਆਗੂਆਂ ਨੂੰ ਸੁਣਿਓ, ਜਿਹੜੇ ਨੌਜਵਾਨ ਅਲੱਗ-ਅਲੱਗ ਰੂਪ 'ਚ ਅੱਡ ਅੱਡ ਖੇਤਰਾਂ 'ਚ ਕੰਮ ਕਰਦੇ ਪਏ ਆ, ਉਹਨਾਂ ਦੀ ਗੱਲਾਂ ਨੂੰ ਪੱਲੇ ਬੰਨ੍ਹ ਕੇ ਅੱਜ ਤੋਂ ਬਾਅਦ ਪਿੰਡਾਂ ਦੇ ਵਿੱਚ ਲੜਾਈ ਜਿਹੜੀ ਅਸੀਂ ਛੇੜਨਾ ਚਾਹੁੰਦੇ ਹਾਂ, ਕਿ ਉਹਨਾਂ ਸ਼ਹਿਰਾਂ ਤੱਕ ਲੈ ਕੇ ਆਉਣਾ ਚਾਹੁੰਦੇ ਹਾਂ, ਉਸ ਲੜਾਈ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਓ ਤਾਂ ਕਿ ਜਿਹੜਾ ਹੈ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਇਹ ਝੰਡਾ, ਸ਼ਹੀਦ ਆਜ਼ਮ ਭਗਤ ਸਿੰਘ ਦੀ ਇਹ ਲੜਾਈ ਪਿੰਡ ਤੋਂ ਲੈ ਕੇ ਉਸ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਦੇ ਉਸ ਸਤਰਾਂ ਤੱਕ ਲੈ ਕੇ ਜਾ ਸਕੀਏ। ਧੰਨਵਾਦ ਸਾਥੀਓ। ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ!